ਗੰਗਾਨਗਰ ਵਾਲਿਓ, ਤੁਹਾਨੂੰ ਪਤਾ ਰਾਜਸਥਾਨ ਦੇ ਵਿੱਚ ਗੰਗਾਨਗਰ ਸ਼ਹਿਰ ਦੇ ਵਿੱਚ ਐਡਾ ਵੱਡਾ ਸ਼ੋਰੂਮ ਖੁੱਲ ਗਿਆ, ਐਡਾ ਵੱਡਾ ਸ਼ੋਰੂਮ ਕਿ ਬੰਦਾ ਤੁਰਿਆ ਆਵੇ ਤਾਂ ਸਵੇਰ ਦੀ ਸੈਰ ਦੂਜੇ ਦਿਨ ਬੰਦਾ ਕਰ ਨਹੀਂ ਜਾਂਦਾ। ਅਗਲਾ ਦਾ ਕੱਲ੍ਹ ਹੀ ਬਾਟ ਬਹੁਤ ਹੋ ਗਈ ਸੀ। ਤੇ ਐਡੇ ਵੱਡੇ ਸ਼ਹਿਰ ਵਿੱਚ, ਐਡੇ ਵੱਡੇ ਸ਼ੋਰੂਮ ਦੇ ਵਿੱਚ ਐਡੀ ਵੱਡੀ ਡੀਲ ਮਿਲ ਰਹੀ ਹੈ, ਇਹ ਤੁਹਾਨੂੰ ਬਿਲਕੁਲ ਅੰਦਾਜ਼ਾ ਨਹੀਂ ਹੋਣਾ। ਆਪਣੇ ਨਾਲ ਸਚਿਨ ਹੈ, ਬਰਨਾਲਾ ਬੁੜਸ ਵਾਲਾ ਮੁੰਡਾ। ਪਹਿਲਾਂ ਤਾਂ ਇਹ ਦੇਖੋ ਵੀ ਆਪਣੇ ਪਿੰਡਾਂ ਵਾਲੇ ਮੁੰਡੇ ਨੇ ਕਿੰਨੀ ਤਰੱਕੀ ਕੀਤੀ। ਇਹ ਬੰਦੇ ਦੀ ਬ੍ਰਾਂਚ ਤੁਹਾਨੂੰ ਚੰਡੀਗੜ੍ਹ ਮੋਹਾਲੀ ਮਿਲ ਜੂਗੀ, ਇਹ ਬੰਦੇ ਦੀ ਬ੍ਰਾਂਚ ਤੁਹਾਨੂੰ ਗੰਗਾਨਗਰ ਮਿਲ ਜੂਗੀ, ਇਹ ਬੰਦੇ ਦੀ ਬ੍ਰਾਂਚ ਤੁਹਾਨੂੰ ਬਰਨਾਲੇ ਮਿਲ ਜੂ, ਤੁਹਾਨੂੰ ਹੰਡਿਆਏ ਮਿਲ ਜੂ, ਬਹੁਤ ਸਾਰੀਆਂ ਬ੍ਰਾਂਚਾਂ ਮਿਲ ਜਾਣਗੀਆਂ। ਪਰ ਇਹ ਬੰਦੇ ਨੇ ਜ਼ਿੰਦਗੀ ਦਾ ਉਹਦੇ ਕੰਮ ਦਾ ਜਿੰਨਾ ਨਿਚੋੜ ਕੱਢਿਆ, ਉਹ ਸਾਰੇ ਨਿਚੋੜ ਨੂੰ ਲੈ ਕੇ ਇਹ ਬੰਦਾ ਗੰਗਾਨਗਰ ਦੇ ਵਿੱਚ ਆ ਗਿਆ। ਤੇ ਇਹ ਮੁੰਡੇ ਨੂੰ ਮੁਬਾਰਕਾਂ ਵੀ ਦੇ ਦਿਓ ਤੇ ਪਿਆਰ ਵੀ ਦੇਣਾ, ਦਿੱਤਾ ਵੀ ਬਹੁਤ ਆ ਤੁਸੀਂ। ਤੇ ਆਪਾਂ ਗੱਲਬਾਤ ਕਰਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਕਿ ਸਚਿਨ ਕੀ ਡੀਲ ਦੇ ਰਿਹਾ। ਸਚਿਨ ਬਾਈ, ਪਹਿਲਾਂ ਤਾਂ ਮੁਬਾਰਕਾਂ ਸਚਿਨ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂ, ਮੁਬਾਰਕਾਂ ਤੁਹਾਨੂੰ ਜੀ।
ਸਚਿਨ ਬਾਈ, ਗੰਗਾਨਗਰ ਆਉਣ ਦਾ ਕਾਰਨ ਕੀ? ਗੰਗਾਨਗਰ ਕਿਉਂ ਆ ਗਏ? ਰਾਜਸਥਾਨ ਚ ਆਪਾਂ ਕਾਹਤੋਂ ਆ ਗਏ?
ਬਈ ਸਾਡੇ ਕੋਲ ਨਾ ਇਧਰਲੀ ਸਾਈਡ ਦੇ ਕਸਟਮਰ ਬਹੁਤ ਜ਼ਿਆਦਾ ਸੀ, ਗੰਗਾਨਗਰ ਵਾਲੀ ਸਾਈਡ ਦੇ, ਜੋ ਕਿ ਇੱਕ ਪ੍ਰੀਮੀਅਮ ਸਟੱਫ ਨੂੰ ਲਾਈਕ ਕਰਦੇ ਸੀ।
ਜੀ ਜੀ ਜੀ
ਉਰੇ ਆਪਾਂ ਜੋ ਸਾਰਾ ਸਟਾਕ ਰੱਖਿਆ ਗਾ, ਇੱਕ ਪ੍ਰੀਮੀਅਮ ਕਸਟਮਰ ਦਾ ਸਟਾਕ ਰੱਖਿਆ ਗਾ, ਵੀ ਜੋ ਸਟੱਫ ਨੂੰ ਲੈਣ ਸਾਡੇ ਕੋਲ ਪੰਜਾਬ ਜਾਂਦੇ ਸੀ ਨਾ, ਸਾਡੇ ਕੋਲ ਬਰਨਾਲਾ ਮੋਹਾਲੀ ਜਾਂਦੇ ਸੀ, ਉਹੋ ਜਿਹਾ ਸਾਰਾ ਸਟਾਕ ਅਸੀਂ ਗੰਗਾਨਗਰ ਲਏ।
ਜੀ ਜੀ
ਉਹ ਤਾਂ ਸਾਡੇ ਕੋਲ ਕਸਟਮਰ ਜਾਂਦੀ ਸੀ। ਫਿਰ ਅਸੀਂ ਸੋਚਿਆ ਬਹੁਤ ਕਸਟਮਰ ਇਸ ਤਰ੍ਹਾਂ ਦੇ ਹੋਣਗੇ ਜੋ ਆਪਦਾ ਕੰਮਕਾਰ ਛੱਡ ਕੇ ਸਾਡੇ ਕੋਲ ਨਹੀਂ ਪਹੁੰਚ ਸਕਦੇ, ਤਾਂ ਅਸੀਂ ਉਹ ਕਸਟਮਰ ਨੂੰ ਵੀ ਆਪਦਾ ਸਰਵਿਸ ਦੇਣ ਵਾਸਤੇ ਅਸੀਂ ਗੰਗਾਨਗਰ ਦੇ ਵਿੱਚ ਸਟੋਰ ਕੀਤਾ ਬਿਗ ਸ਼ਾਰਕ ਡੀਲਸ ਦੇ ਨਾਲ।
ਜੀ। ਅੱਛਾ, ਤੁਸੀਂ ਮਤਲਬ ਉੱਥੇ ਬੈਠੇ ਨੋਟ ਕਰੀ ਗਏ ਵੀ ਰਾਜਸਥਾਨ ਦੇ ਵਿੱਚ ਕਿਹੜੀ ਚੀਜ਼ ਜ਼ਿਆਦਾ ਮੰਗੀ ਜਾ ਰਹੀ ਹੈ।
ਜੀ ਹਾਂ, ਜਿਹੜੀ ਚੀਜ਼ ਦਾ ਜ਼ਿਆਦਾ ਮੰਗ ਹੈ, ਜੋ ਪ੍ਰਾਈਸਿਸ ਨੂੰ ਇੱਥੇ ਲਾਈਕ ਕਰਦੇ ਨੇ, ਜਿਹੜੀ ਕੁਆਲਿਟੀ ਨੂੰ ਲਾਈਕ ਕਰਦੇ ਨੇ। ਇੱਕ ਤਾਂ ਗੰਗਾਨਗਰ ਦੇ ਲੋਕ ਨਾ ਇੱਕ ਮਾੜੀ ਚੀਜ਼ ਨਹੀਂ ਖਰੀਦਦੇ, ਪੂਰੀ ਟੌਪ ਨੋਚ ਚੀਜ਼ ਖਰੀਦਣਗੇ, ਟ੍ਰੈਂਡਿੰਗ ਆਰਟੀਕਲ ਖਰੀਦਣਗੇ ਤੇ ਚੀਜ਼ ਪਰਖ ਕੇ ਖਰੀਦਣਗੇ।
ਹੂੰ
ਤੇ ਜੋ ਇਹਨਾਂ ਵਾਸਤੇ ਆਪਾਂ ਸਾਰਾ ਸਟਾਕ ਲੈ ਕੇ ਆਏ ਨਾ, ਉਸ ਤਰ੍ਹਾਂ ਦੀ ਸਾਰਾ ਫਰਨੀਚਰ ਲੈ ਕੇ ਆਏ ਆ, ਵੀ ਪੂਰੀ ਟੌਪ ਨੋਚ ਕੁਆਲਿਟੀ ਦਾ ਇੱਕ ਬਹੁਤ ਹੀ ਵਧੀਆ ਪ੍ਰਾਈਸਿਸ ਦੇ ਵਿੱਚ ਫਰਨੀਚਰ ਲੈ ਕੇ ਆਏ ਆ।
ਸਚਿਨ, ਤੁਸੀਂ ਉਹ ਨਿਚੋੜ ਕੱਢ ਲਿਆ ਜਿਹੜਾ ਨਿਚੋੜ ਇਸ ਵਕਤ ਸਾਹਮਣੇ ਆ ਇਹਦਾ, ਇਹਨਾਂ ਨੂੰ ਜਿਹੜੀ ਇੱਕ ਡਿਲੀਵਰੀ ਕਾਸਟ ਆ ਉਹ ਵੀ ਘੱਟ ਜੂਗੀ।
ਹਾਂਜੀ, ਡਿਲੀਵਰੀ ਕਾਸਟ ਵੀ ਘੱਟ ਜੂ। ਉਰੋਂ ਦੇਖੋ ਬਰਨਾਲਾ ਤਕਰੀਬਨ 350 ਕਿਲੋਮੀਟਰ ਪੈਂਦਾ ਗਾ, ਤਕਰੀਬਨ 8 ਤੋਂ 9,000 ਰੁਪਏ ਇੱਕ ਬੰਦੇ ਦਾ ਡਿਲੀਵਰੀ ਦੇ ਲੱਗ ਜਾਂਦੇ ਸੀ।
ਹੂੰ
ਇੱਥੇ ਲੱਗਣਾ ਹੀ ਕੀ ਹੈ ਡਿਲੀਵਰੀ ਦਾ, ਕੁਝ ਵੀ ਨਹੀਂ ਲੱਗਣਾ।
ਹੁਣ ਆਪਾਂ ਆਲ ਪੰਜਾਬ ਤਾਂ ਡਿਲੀਵਰੀ ਫ੍ਰੀ ਦਿੰਦੇ ਸੀ, ਪਰ ਰਾਜਸਥਾਨ ਦਿਆਂ ਨੂੰ ਤਾਂ ਮੁੱਲ ਹੀ ਦਿੰਦੇ ਸੀ।
ਜੀ ਹਾਂ, ਜੀ ਜੀ ਹਾਂ, ਰਾਜਸਥਾਨ ਨੂੰ ਪੇਡ ਦਿੰਦੇ ਸੀ, ਮਤਲਬ ਇੱਕ ਤਰ੍ਹਾਂ ਫ੍ਰੀ ਵਾਲਾ ਕੰਮ ਹੀ ਹੋ ਜਾਊਗਾ ਰਾਜਸਥਾਨ ਵਾਲਿਆਂ ਵਾਸਤੇ।
ਤਾਂ ਹੁਣ ਰਾਜਸਥਾਨ ਦਿਆਂ ਨੂੰ ਥੋੜੇ ਪੈਸਿਆਂ 'ਚ ਮਿਲੂਗੀ, ਅੱਗੇ ਮਹਿੰਗੀ ਪੈਂਦੀ ਸੀ। ਹਾਂ, ਤੇ ਆਪਾਂ ਗੱਲ ਕਰੀਏ ਸਚਿਨ, ਆਪਾਂ ਕੀ ਕੀ ਆਫਰ ਦੇ ਰਹੇ ਹਾਂ, ਕੀ ਰੇਟ ਦੇ ਰਹੇ ਹਾਂ, ਮਾੜੀ ਜੀ ਕੋਈ ਗੱਲ ਕਰ ਲਈਏ ਪਤਾ ਲੱਗ ਜੇ।
ਹਾਂ ਹਾਂ ਜੀ ਜੀ ਹਾਂ, ਮੈਂ ਤੁਹਾਨੂੰ ਦੱਸ ਦਾਂਗਾ।
ਹੂੰ
ਇੱਥੇ ਨਵਾਂ ਸਟੋਰ ਹੋਣ ਕਰਕੇ ਇੱਕ ਤਾਂ ਸਾਡੇ ਕੋਲ ਸਾਰੇ ਤਰ੍ਹਾਂ ਦੇ ਆਰਟੀਕਲ ਮਿਲ ਜਾਣਗੇ।
ਹੂੰ
ਇੱਥੇ ਸਪੇਸ ਲਿਮਟਿਡ ਹੈ, ਸਪੇਸ ਬਹੁਤ ਜ਼ਿਆਦਾ। ਇਹ ਸਾਰਾ ਸਟੋਰ ਹੈ ਜਿਹੜਾ 30,000 ਸਕੁਅਰ ਫੁੱਟ ਦੇ ਏਰੀਆ ਦੇ ਵਿੱਚ ਹੈ।
ਇੱਥੇ ਕੁੱਲ ਸਾਰੀ ਚੀਜ਼ ਮਿਲੂਗੀ ਕਸਟਮਰ ਨੂੰ, ਅਪੈਰਲ ਦਾ ਸਾਰਾ ਸਮਾਨ, ਜਿਵੇਂ ਭਾਂਡੇ ਟਿੰਡੇ ਆ ਗਿਆ, ਬੱਚਿਆਂ ਦਾ ਸਾਰਾ ਸਮਾਨ, ਖਿਡੌਣੇ ਆ ਗਏ, ਜੇ ਕੱਪੜੇ ਆ ਗਏ, ਸ਼ੂਜ਼ ਆ ਗਏ, ਜਾਂ ਕਿਸੇ ਨੇ ਮੈਰਿਜ ਵਾਸਤੇ ਕੋਈ ਸ਼ੇਰਵਾਨੀਆਂ, ਲਹਿੰਗੇ ਲੈਣੇ ਨੇ, ਕੋਈ ਉਸ ਤਰ੍ਹਾਂ ਚੀਜ਼ ਆ ਗਈ, ਤੇ ਆਪਣਾ ਨਾਲ ਫਰਨੀਚਰ ਆ ਗਿਆ, ਟੋਟਲੀ A to Z electronics ਆ ਗਿਆ, ਸਾਰਾ ਸਮਾਨ ਮਿਲੂ।
ਕੱਪੜੇ ਆ ਗਏ, ਕਰੋਕਰੀ ਆ ਗਈ, ਸਭ ਕੁਝ ਮਿਲੂਗਾ
ਮਤਲਬ ਬੰਦਾ ਜੇ ਕੋਈ ਜੈਨੂਅਨ ਬਾਇਰ ਹੈ, ਸਟੋਰ ਦੇ ਵਿੱਚ ਆ ਗਿਆ, ਉਹਨੇ ਘਰ ਦਾ ਸਾਰਾ ਸਮਾਨ ਲੈਣਾ ਗਾ ਨਾ, ਮਤਲਬ ਇੱਥੋਂ ਸਾਰਾ ਘਰ ਦਾ ਸਾਰਾ ਸਮਾਨ ਲੈ ਕੇ ਨਿਕਲੂਗਾ ਵੀ ਇਸ ਤਰ੍ਹਾਂ ਸਟੋਰ ਹੈ। ਤੇ ਆਪਾਂ ਫਰਨੀਚਰ ਦੇ ਆਫਰਾਂ ਹੀ ਬਹੁਤ ਘੈਂਟ ਲਾਈ ਵੀ।
ਜੀ।
ਇੱਕ ਤਾਂ ਮੈਂ ਤੁਹਾਨੂੰ ਇਹ ਚੀਜ਼ ਦੱਸਦਾ, ਜੋ ਵੀ ਕਸਟਮਰ ਆਪਣੇ ਸਟੋਰ ਤੇ ਆ ਕੇ ਕੋਈ ਨਾ ਕੋਈ ਫਰਨੀਚਰ ਦੀ ਕੋਈ ਆਈਟਮ ਪਰਚੇਜ਼ ਕਰੂਗਾ, ਉਹਨੂੰ ਇੱਕ ਬਹੁਤ ਸੋਹਣਾ ਗਿਫਟ ਮਿਲੂਗਾ ਹੀ ਮਿਲੂਗਾ। ਮਤਲਬ ਇਹ ਕੁਝ ਟਾਈਮ ਵਾਸਤੇ ਹੈ, ਤਕਰੀਬਨ 1.5 ਤੋਂ 2 ਮਹੀਨਿਆਂ ਵਾਸਤੇ ਹੈ।
ਜੀ
ਇਹ ਨਵਾਂ ਸਟੋਰ ਖੁੱਲਿਆ ਗਾ। ਜੋ ਵੀ ਮਤਲਬ ਜਿਵੇਂ ਤੁਸੀਂ ਦੇਖ ਸਕਦੇ ਹੋ, ਡਾਈਨਿੰਗ ਟੇਬਲ ਹੈ, ਸਾਰਾ ਸਾਗਵਾਨ ਦੇ ਵਿੱਚ ਬਣਿਆ ਹੋਇਆ ਹੈਗਾ।
ਜੀ।
ਇਹਦੇ ਨਾਲ ਆਪਾਂ ਬਹੁਤ ਸੋਹਣਾ ਜਿਹਾ ਇੱਕ ਮਤਲਬ ਟੋਕਨ ਆਫ ਲਵ ਹੈ ਸਾਡੇ ਕੰਨਿਓ। ਮੈਂ ਇਹਦਾ ਕੋਈ ਪ੍ਰਾਈਸ ਇਹਦਾ ਮੁੱਲ ਨਹੀਂ ਦੱਸੂਗਾ, ਇੱਕ ਟੋਕਨ ਆਫ ਲਵ ਹੈ, ਇੱਕ ਆ ਬਹੁਤ ਸੋਹਣਾ ਜਿਹਾ ਸੈੱਟ ਮਿਲੂਗਾ। ਇਸ ਤਰ੍ਹਾਂ ਹੀ ਸਾਰੀਆਂ ਚੀਜ਼ਾਂ ਦੇ ਨਾਲ ਇਸ ਤਰ੍ਹਾਂ ਦੇ ਘੈਂਟ ਘੈਂਟ ਤੁਹਾਨੂੰ ਮੈਂ ਗਿਫਟ ਦੇਵਾਂਗਾ
ਅੱਛਾ, ਮੈਂ ਸੋਚਿਆ ਨਾ ਵੀ ਇਹਨੂੰ ਆਪਾਂ ਡਾਈਨਿੰਗ ਨੂੰ ਥੋੜਾ ਸੋਹਣਾ ਦਿਸਣ ਵਾਸਤੇ ਲਾਇਆ।
ਜੀ।
ਅੱਛਾ, ਨਹੀਂ, ਇਹ ਨਾਲ ਹੀ ਦੇ ਰਹੇ ਆ।
ਇਹ ਨਾਲ ਆਪਾਂ ਗਿਫਟ ਦਵਾਂਗੇ।
ਅੱਛਾ, ਨਾਲ ਹੀ ਦੇਣਾ ਹੈ।
ਹਾਂਜੀ ਹਾਂ, ਨਵੇਂ ਸਟੋਰ ਦੀ ਖੁਸ਼ੀ 'ਚ ਆਪਾਂ ਗਿਫਟ ਦਵਾਂਗੇ।
ਆਹ ਇਹ ਪੱਥਰ ਦੇ ਸਮੇਤ ਆਪਾਂ ਕਿੰਨੇ ਕੁ ਰੇਟ 'ਚ ਦੇ ਰਹੇ ਆ, ਪਤਾ ਲੱਗੇ?
ਪਹਿਲਾਂ ਮੈਂ ਤੁਹਾਨੂੰ ਇਹਦੀ ਕੁਆਲਿਟੀ ਦੱਸਦਾ। ਸਾਰਾ ਸਾਗਵਾਨ ਦੇ ਵਿੱਚ ਬਣਿਆ, ਸਾਰੀ ਪੀਯੂ ਪਾਲਿਸ਼ ਹੋਈ ਹੈ।
ਜੀ ਜੀ ਜੀ
ਹੋਰ ਤਾਂ ਹੋਰ ਆਪਾਂ ਇਹਨੂੰ ਕਸਟਮਾਈਜ਼ ਵੀ ਕਰਵਾ ਸਕਦੇ ਹਾਂ, ਕਸਟਮਰ ਸਾਨੂੰ ਟਾਈਮ ਦਿੰਦਾ ਗਾ। ਇਹ ਸਾਰਾ ਸਾਗਵਾਨ ਦੇ ਵਿੱਚ ਬਣਿਆ ਤੇ ਕਾਰਵਿੰਗ ਬਹੁਤ ਸੋਹਣੀ ਹੋਈ ਵੀ ਹੈ। ਜੋ ਇਹ ਤੇ ਅਸੀਂ ਮਾਰਬਲ ਆਏਗਾ, ਓਨੈਕਸ ਮਾਰਬਲ ਆਏਗਾ, ਤੇ ਸਾਰਾ ਕੰਪਲੀਟ ਸੈੱਟ ਅਸੀਂ ਅਪਰੋਕਸ ਇਹ 80,000 ਰੁਪਏ ਦਾ ਦੇ ਰਹੇ ਹਾਂ ਜੀ।
ਜੀ। 80,000 ਦਾ ਦੇ ਰਹੇ ਆ ਤੇ ਆਹ ਇੱਕ ਬਹੁਤ ਮੁਹੱਬਤ ਭਰਿਆ ਪੈਗਾਮ ਆ ਜਿਹੜਾ ਉਹਨੂੰ ਨਾਲ ਦੇ ਰਹੇ ਹਨਾ।
ਹਾਂ, ਹਾਂਜੀ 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 ਹਾਂਜੀ, ਜੀ ਜੀ ਜੀ,
ਆਹ ਸਾਰਾ ਸੈੱਟ ਆ, ਉਹਨੂੰ ਗਿਫਟ ਕਰ ਰਹੇ ਆ।
ਹਾਂਜੀ ਹਾਂ। ਇਸ ਤਰ੍ਹਾਂ ਹੀ ਸਾਡੇ ਕੋਲ ਸਾਰੇ ਤਰ੍ਹਾਂ ਦੀਆਂ ਰੇਂਜਸ ਦੀਆਂ ਚੀਜ਼ਾਂ ਹੋਣਗੀਆਂ, ਸਾਰੇ ਤਰ੍ਹਾਂ ਦੀ ਕੁਆਲਿਟੀ ਦੀਆਂ ਚੀਜ਼ਾਂ ਹੋਣਗੀਆਂ। ਜਿਵੇਂ ਆ ਵੀ ਸਾਗਵਾਨ ਦੇ ਵਿੱਚ ਬਣਿਆ, ਸੈਮੀ ਮੈਟ ਪਾਲਿਸ਼ ਦੇ ਵਿੱਚ ਬਣਿਆਗਾ, ਮਾਰਬਲ ਦੇ ਨਾਲ ਹੈ, ਮਾਰਬਲ ਦੇ ਉੱਤੇ ਬਹੁਤ ਹੀ ਸੋਹਣੀ ਇਲੇ ਕੀਤੀ ਹੋਈ ਹੈ ਤੇ ਕਸਟਮਾਈਜ਼ ਬੰਦਾ ਕਰਵਾ ਸਕਦਾ ਹੈ।
ਜੀ।
ਇਹਦੇ ਨਾਲ ਅਸੀਂ ਆਹ ਗਿਫਟ ਰੱਖਿਆ, ਗਿਫਟ ਬੰਦਾ ਚੇਂਜ ਵੀ ਕਰ ਸਕਦਾ ਹੈ ਕਸਟਮਰ ਨੂੰ ਜਿਹੜਾ ਮਰਜ਼ੀ, ਮਤਲਬ ਉਹ ਇਹ ਝਾੜਨ ਵਾਲਾ ਕੋਈ ਕੰਮ ਹੀ ਹੈ ਨਹੀਂ।
ਇਹਦੇ ਚ ਰੇਟ ਸੇਮ ਹੀ ਆ?
ਨਹੀਂ, ਇਹਦਾ ਪ੍ਰਾਈਸ ਥੋੜਾ ਜਿਹਾ ਘੱਟ ਹੋਊਗਾ। ਇਹਦਾ ਅਪਰੋਕਸ ਪ੍ਰਾਈਸ, ਹਜੇ ਇਹਦੇ ਟੈਗਸ ਵਗੈਰਾ ਲੱਗਣੇ ਬਾਕੀ ਨੇ, ਮੈਂ ਤੁਹਾਨੂੰ ਅਪਰੋਕਸ ਪ੍ਰਾਈਸ ਦੱਸ ਦਿੰਦਾ।
ਅੱਛਾ, ਇਹਦਾ ਘੱਟ ਆ।
ਇਹ ਐਸਟੀਮੇਟ 72,000 ਰੁਪਏ ਦੀ ਰੇਂਜ ਦੇ ਵਿੱਚ ਡਾਈਨਿੰਗ ਹੋਊਗਾ।
ਅੱਛਾ, ਆਹਾ ਜੀ ਬਈ।
ਜੀ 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 ਹਾਂ, ਇਹ ਵਾਲਾ ਡਾਈਨਿੰਗ, ਇਹ ਤਾਂ ਜਿਵੇਂ ਕਲਾਸੀਕਲ ਲੁੱਕ ਦੇ ਵਿੱਚ ਡਾਈਨਿੰਗ ਆ ਗਈ। ਜੇ ਕੋਈ ਕਸਟਮਰ ਕਹਿੰਦਾ ਥੋੜਾ ਜਿਹਾ ਮਾਡਰਨ ਲੁੱਕ ਦੇ ਵਿੱਚ ਜਾਣਾਗਾ, ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਆ ਗਈਆਂ, ਜਿਵੇਂ ਮਾਡਰਨ ਲੁੱਕ ਦੇ ਵਿੱਚ ਬਣਿਆ ਹੋਇਆ ਸਾਰੀ ਪਿੱਛੇ।
ਹੂੰ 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 ਜੀ, ਆਪਾਂ ਕਹਿ ਲਈਏ ਥੋੜਾ ਇੰਗਲਿਸ਼ ਟਾਈਪ ਹਨਾ, Imported style ਹਨਾ।
ਜੀ ਹਾਂ, English type, English type. ਹਾਂਜੀ ਹਾਂ, ਇਹਨੂੰ ਆਪਾਂ ਟੋਟਲੀ ਕਸਟਮਾਈਜ਼ ਕਰ ਸਕਦੇ ਹਾਂ, ਚਾਹੇ ਇਹਦੀ ਪੈਕ ਵਾਲੀ ਪਾਲਿਸ਼ ਹੋਵੇ, ਚਾਹੇ ਇਹਦਾ ਮਾਰਬਲ ਹੋਵੇ।
ਹੂੰ ਹੂੰ
ਇਹ 6 ਸੀਟਰ ਬਣਿਆ, ਇਹਨੂੰ ਤੁਸੀਂ 4 ਸੀਟਰ ਕਰਨਾ ਹੈ, ਇਹਨੂੰ ਤੁਸੀਂ 8 ਸੀਟਰ ਕਰਨਾ ਹੈ। ਮਤਲਬ ਸਾਰੀ ਮੈਨੂਫੈਕਚਰਿੰਗ ਸਾਡੀ ਆਪਦੀ ਹੈ, ਇੱਕੋ ਇੱਕ ਯੂਨਿਟ ਹੈ ਤੇ ਉੱਥੇ ਆਪਾਂ ਇਹ ਸਾਰੀ ਚੀਜ਼ ਕਸਟਮਾਈਜ਼ ਕਰਵਾ ਸਕਦੇ ਹਾਂ।
ਹੂੰ
ਇਹ ਸਾਰਾ ਟੀਕ ਵੁੱਡ ਦੇ ਵਿੱਚ ਬਣਿਆ ਹੋਏਗਾ ਡਾਈਨਿੰਗ ਇਹ।
ਹੂੰ ਤੇ ਇਹ ਕਿੰਨੇ ਕੁ ਪੈਸਿਆਂ ਦਾ ਜੇ ਆਪਾਂ ਅੰਦਾਜ਼ਨ?
ਇਹ ਅਪਰੋਕਸ 1,15,000 ਰੁਪਏ ਦੀ ਰੇਂਜ ਦੇ ਵਿੱਚ ਡਾਈਨਿੰਗ ਹੋਊਗਾ।
ਤੇ ਇੱਕ ਉਹ ਸਚਨ ਮੈਨੂੰ ਉਹ ਦਿਸਦਾ ਸੀ, ਆ ਕਿੰਨੇ ਦਾ ਸੋਹਣਿਆ ਆਹ?
ਇਹ ਵੀ ਐਸਟੀਮੇਟ 75,000 ਦੀ ਰੇਂਜ ਦੇ ਵਿੱਚ ਹੋਊਗਾ।
ਠੀਕ, ਇਹ 75,000 ਰੁਪਏ ਦੇ ਵਿੱਚ। ਤੇ ਇਹਦੇ ਉੱਪਰ ਵੀ ਆਹ ਸਜਾਏ ਹੋਏ ਆ ਕਿ ਇਹਦੇ ਨਾਲ ਵੀ ਆਪਾਂ ਆਹ ਗਿਫਟ ਦੇ ਰਹੇ
ਨਹੀਂ ਨਹੀਂ, ਇਹ ਵੀ ਗਿਫਟ ਆ। ਬਹੁਤ ਸੋਹਣਾ ਗਲਾਸ ਆ, ਦੇਖੋ ਇਸ ਤਰ੍ਹਾਂ ਰੋਟੇਟ ਕਰਦਾ ਇਹ।
ਹਾਂ? ਜਦੋਂ ਐ ਬੰਦੇ ਐ ਗੱਲਬਾਤ ਕਰ ਰਹੇ ਆ, ਨਾਲ ਐ ਬੰਦਾ ਘੁਮਾਈ ਘੁਮੂਈ ਜਾਂਦਾ, ਹੈਂ, ਹਨਾ?
ਸਾਰੀਆਂ ਬ੍ਰਾਂਡ ਦੀਆਂ ਆਈਟਮਾਂ ਹੋਣਗੀਆਂ ਜਿਹੜੀਆਂ ਹੋਣਗੀਆਂ।
ਆ ਜਾਓ, ਆ ਜਾਓ, ਆ ਜਾਓ, ਆ ਜਾਓ ਇੱਧਰਲੇ ਪਾਸੇ। ਥੋੜਾ ਜਿਹਾ ਆਪਾਂ ਸੋਫਿਆਂ ਤੇ ਵੀ ਗੱਲ ਕਰੀਏ ਵੀ ਆਪਾਂ ਸੋਫਿਆਂ ਨਾਲ ਕੀ ਦੇ ਰਹੇ ਆ, ਕਿਹੜਾ ਸੋਫਾ।
ਹਾਂਜੀ ਹਾਂ,
ਇੱਧਰਲੇ ਪਾਸੇ ਆਇਓ, ਆਹ ਗਿਫਟ ਆਈਟਮ ਵਾਲਾ ਹੀ ਦੇਖਦੇ ਆ।
ਗਿਫਟ ਆਈਟਮਾਂ ਸਾਰਿਆਂ ਦੇ ਨਾਲ ਹੀ ਹੋਣਗੀਆਂ, ਹਰੇਕ ਨਾਲ ਹੀ।
ਅੱਛਾ, ਆਪਾਂ ਹਰੇਕ ਨਾਲ ਹੀ ਦੇਵਾਂਗੇ, ਕਿਸੇ ਨਾਲ ਪਈ ਹੈ ਜਾਂ ਨਹੀਂ ਪਈ?
ਇਹ ਆਪਣਾ ਕੋਈ ਆਫਰ ਨਹੀਂ ਹੈਗਾ, ਇਹ ਟੋਕਨ ਆਫ ਲਵ ਹੈ ਇੱਕ ਨਵੇਂ ਸਟੋਰ ਕਰਕੇ।
ਹਾਂ।
ਇਹ ਆਪਾਂ ਹਰ ਇੱਕ ਚੀਜ਼ ਦੇ ਨਾਲ ਦੇਵਾਂਗੇ ਕਸਟਮਰ ਨੂੰ। ਇਹ ਕਾਇ ਨਹੀਂ ਹੈਗਾ ਕਿ ਹਾਂ ਬੰਦੇ ਨੂੰ ਆਹ ਚੀਜ਼ ਪਰਚੇਜ਼ ਕਰੂਗਾ ਤਾਂ ਇਹਦੇ ਨਾਲ ਗਿਫਟ ਮਿਲੂਗਾ। ਇੱਕ ਪਰਚੇਜ਼ ਦੇ ਨਾਲ ਆਪਾਂ ਇੱਕ ਗਿਫਟ ਦੇਣਾ ਹੀ ਦੇਣਾ ਗਾ।
ਤੇ ਆ ਕਿੰਨੇ ਦਾ ਇਹ ਸਾਗਵਾਨ ਦਾ?
ਇਹ ਸਾਗਵਾਨ ਦੇ ਵਿੱਚ ਸੋਫਾ ਬਣਿਆ ਹੋਇਆ ਹੈਗਾ। ਇਹ ਤੇ ਮੈਟੈਲਿਕ ਪਾਲਿਸ਼ ਕੀਤੀ ਹੋਈ ਹੈ, ਸ਼ੇਡਿੰਗ ਬਹੁਤ ਸੋਹਣੀ ਕੀਤੀ ਹੋਈ ਹੈ। ਜੇ ਆਪਾਂ ਇਹਦੇ ਤੇ ਵਾਲਨਟ ਪਾਲਿਸ਼ ਕਰਵਾਉਣੀ ਹੈ, ਵੀ ਮਤਲਬ ਲੱਕੜ ਦਾ ਰੇਸ਼ਾ ਦਿਖੇ, ਮੈਟ ਕਰਾਉਣੀ ਹੈ, ਗਲੋਸੀ ਕਰਾਉਣੀ ਹੈ, ਤਾਂ ਵੀ ਪੋਸੀਬਲ ਹੈ। ਆਪਾਂ ਸਟੱਫ ਦਾ ਕਲਰ ਚੇਂਜ ਕਰਾਉਣਾ, ਮਤਲਬ ਸਾਰੀ ਥਿੰਗ ਇਹਦੇ ਵਿੱਚ ਪੋਸੀਬਲ ਹੈਗੀ ਹੈ।
ਵੀ ਮੰਨ ਲਓ ਆਰਕੀਟੈਕਟ ਨੇ ਜਾਂ ਸਾਡੇ ਘਰ ਦੇ ਪਰਦੇ ਆ, ਉਹ ਕਿਸੇ ਹੋਰ ਕਲਰ ਦੇ ਲੱਗੇ ਹੋਏ ਆ, ਉਸ ਹਿਸਾਬ ਨਾਲ ਅਸੀਂ ਆਪਦੇ ਪਾਲਿਸ਼ ਦਾ ਕਲਰ ਚੇਂਜ ਕਰਨਾ ਜਾਂ ਕੱਪੜੇ ਦਾ ਕਲਰ ਚੇਂਜ ਕਰਨਾ ਤਾਂ ਅਸੀਂ ਆਪਦੇ।
ਜੀ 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 ਹਾਂ, ਸਾਰੇ ਸਾਰੇ ਤਰ੍ਹਾਂ ਦੀ ਚੀਜ਼ ਪੋਸੀਬਲ ਹੈ। ਤੁਸੀਂ ਇਹ ਸੋਫਾ ਨਹੀਂ ਲੈਣਾ, ਤੁਸੀਂ ਸਾਗਵਾਨ ਦਾ ਸੋਫਾ ਲੈਣਾ। ਤੁਸੀਂ ਸਿਰਫ ਮੈਨੂੰ ਐ ਦੱਸਣਾ ਸਾਗਵਾਨ ਦਾ ਸੋਫਾ ਲੈਣਾ, ਆਹ ਡਿਜ਼ਾਈਨ ਲੈਣਾ, ਮੈਂ ਪਾਲਿਸ਼ ਦੀ ਤੁਹਾਨੂੰ ਆਪਸ਼ਨਸ ਦੇ ਦੂੰਗਾ, ਮੈਂ ਤੁਹਾਨੂੰ ਕੱਪੜੇ ਦੀ ਆਪਸ਼ਨਸ ਦੇ ਦੂੰਗਾ ਤੇ ਤੁਹਾਨੂੰ ਟਾਈਮ ਫਰੇਮ ਦੱਸ ਦੂੰ ਤੇ ਪ੍ਰਾਈਸ ਦੱਸ ਦੂੰਗਾ।
ਰਾਜਸਥਾਨ ਵਾਲਿਓ ਸੁਣਦਾ, ਗੰਗਾ ਨਗਰ ਵਾਲਿਓ ਸੁਣਦਾ, ਤੁਹਾਨੂੰ ਰੇਟ ਵੀ ਦੱਸ ਦੇ ਸਚਨ ਹੁਣ।
ਇਹ ਸਾਰਾ ਕੰਪਲੀਟ ਸੈਟ ਐਸਟੀਮੇਟ 2,20,000 ਰੁਪਏ ਦੀ ਰੇਂਜ ਦੇ ਵਿੱਚ ਹੈ ਜੀ।
2,20,000 ਦਾ ਤੇ ਨਾਲ ਇੱਕ ਬਹੁਤ ਪਿਆਰਾ ਜਿਹਾ ਗਿਫਟ ਹੈ।
ਜੀ ਹਾਂ, ਇੰਕਲੂਡਿੰਗ ਟੌਪ ਤੇ ਓਨੈਕਸ ਮਾਰਬਲ ਦੇ ਨਾਲ।
ਆਹ ਆ ਸਾਰਾ ਸਾਰਾ ਕੰਪਲੀਟ ਸੈੱਟ
ਜੇ ਆਪਾਂ ਇਹਦਾ ਟੇਬਲ ਸਾਈਜ਼ ਵੀ ਦੇਖਣਾ, ਇਹਦਾ ਟੇਬਲ ਸਾਈਜ਼ ਆਪਾਂ ਕਹਿੰਦਾ ਸਿੰਗਲ ਬੈੱਡ ਵਾਂਗੂ ਬਣਿਆ ਹੋਇਆ ਹੈਗਾ, ਛੋਟਾ ਨਹੀਂ ਹੈਗਾ।
ਜੀ।
3 ਬਾਏ 5 ਦਾ ਟੇਬਲ ਬਣਿਆ ਹੁੰਦਾ। ਆਮ ਤੌਰ ਤੇ ਜਿਹੜੇ ਸਾਈਜ਼ ਹੁੰਦੇ ਨੇ ਟੇਬਲ ਦੇ ਬਹੁਤ ਛੋਟੇ ਹੁੰਦੇ ਨੇ, ਬਹੁਤ ਫੁੱਲ ਸਾਈਜ਼ ਟੇਬਲ ਹੈ ਇਹਦਾ।
ਤੇ ਸਚਨ ਬਾਈ, ਆਹ ਇਹਦਾ ਟੇਬਲ ਛੋਟਾ
ਹਾਂ, ਇਹਦਾ ਟੇਬਲ ਛੋਟਾ ਹੈਗਾ। ਇਹ ਵੀ ਸਾਗਵਾਨ ਦੇ ਵਿੱਚ ਬਣਿਆ ਹੋਇਆ ਹੈਗਾ ਸਾਰਾ ਸੋਫਾ।
ਤੇ ਇਹਦੇ ਨਾਲ ਆਪਾਂ ਪੱਥਰ ਦੇ ਰਹੇ ਹਾਂ ਇਹਦੇ ਉੱਪਰ।
ਜੀ ਹਾਂ, ਇਹਦੇ ਨਾਲ ਮਾਰਬਲ ਮਿਲੂਗਾ, ਇਹਦੇ ਨਾਲ ਮਾਰਬਲ ਮਿਲੂਗਾ।
ਠੀਕ ਆ। ਤੇ ਇਹ ਕੀ ਰੇਟ ਆ?
ਇਹ ਵੀ ਐਸਟੀਮੇਟ ਉਹੇ ਜਿਹੇ ਪ੍ਰਾਈਸ ਦੇ ਵਿੱਚ ਹੀ ਹੈ ਜੀ।
ਠੀਕ ਆ ਜੀ।
ਜੀ
ਤੇ ਸਚਨ ਬਾਈ, ਇਹਦਾ ਚੈਸਟਰ ਦਾ ਇਹ ਬਹੁਤ ਮੰਗਦੇ ਆ ਲੋਕ, ਇਹਨੂੰ ਬਹੁਤ ਮੰਗਦੇ ਆ, ਇਹਦੀ ਡਿਮਾਂਡ ਬਹੁਤ ਜ਼ਿਆਦਾ ਹੈ
ਹਾਂ ਜੀ ਹਾਂ, ਇਹ 11 ਸੀਟਰ ਸੋਫਾ ਗਾ।
ਜੀ।
ਜੇ ਮੈਂ ਇਹਦੀ ਪਹਿਲਾਂ ਕੁਆਲਿਟੀ ਦੀ ਗੱਲ ਕਰਨਾ, ਇਹ ਸਾਰਾ ਬੈਕਿੰਗ ਵਾਲੇ ਫੈਬਰਿਕ ਦੇ ਵਿੱਚ ਬਣਿਆ ਹੋਇਆ।
ਜੀ
ਇਹਦੇ ਵਿੱਚ ਵੀ ਨਾ ਮੋਸ਼ਾ ਫੈਬਰਿਕ ਦੇ ਵਿੱਚ ਬਹੁਤ ਤਰ੍ਹਾਂ ਦੇ ਕੱਪੜੇ ਅਵੇਲੇਬਲ ਨੇ ਮਾਰਕੀਟ ਦੇ ਵਿੱਚ, ਜੋ ਬਹੁਤ ਤਰ੍ਹਾਂ ਦੇ ਪ੍ਰਾਈਸਿਸ ਦੇ ਵਿੱਚ ਆਉਂਦੇ ਨੇ, ਹਲਕੇ ਵੀ ਆਉਂਦੇ ਨੇ, ਹੈਵੀ ਵੀ ਆਉਂਦੇ ਨੇ।
ਜੀ।
ਇਹਦੇ 'ਚ ਆਪਾਂ ਜੋ ਵੀ ਟੌਪ ਨੋਚ ਕੁਆਲਿਟੀ ਦਾ ਮੋਸ਼ਾ ਫੈਬਰਿਕ ਹੈ ਉਹ ਯੂਜ਼ ਕੀਤਾ ਹੈ।
ਜੀ
ਐਸਟੀਮੇਟ 800 ਰੁਪਏ ਮੀਟਰ ਵਾਲਾ ਫੈਬਰਿਕ ਅਸੀਂ ਯੂਜ਼ ਕੀਤਾ ਸੀ ਇਹਦੇ 'ਚ।
ਜੀ।
ਕਈ ਵਾਰ ਕਸਟਮਰ ਨੂੰ ਐ ਹੁੰਦਾ ਵੀ 800 ਰੁਪਏ ਮੀਟਰ ਵਾਲਾ ਹੋਣਾ ਨਹੀਂ ਫੈਬਰਿਕ, ਵੀ ਅਸੀਂ ਇੱਥੇ ਤੱਕ ਦਾਅਵਾ ਕਰਦੇ ਹਾਂ ਤੁਸੀਂ 800 ਰੁਪਏ ਮੀਟਰ ਦੇ ਹਿਸਾਬ ਨਾਲ ਜਿੰਨੇ ਤੇ ਮੀਟਰ ਫੈਬਰਿਕ ਲੱਗਿਆ, ਤੁਸੀਂ ਪੈਸੇ ਕਟਵਾ ਕੇ ਆਪਦਾ ਫੈਬਰਿਕ ਦੇ ਦਿਓ, ਚਾਹੇ ਮਹਿੰਗਾ ਦੇ ਦਿਓ ਤੇ ਸਸਤਾ ਦੇ ਦਿਓ, ਅਸੀਂ 800 ਰੁਪਏ ਮੀਟਰ ਦੇ ਹਿਸਾਬ ਨਾਲ ਪੈਸੇ ਕੱਟ ਦਾਂਗੇ। ਵੀ ਇਹ ਸਾਰਾ ਇਹਦੇ ਤੇ ਜਿਹੜਾ 11 ਸੀਟਰ ਸੋਫੇ ਤੇ ਹੈਵੀ ਫੈਬਰਿਕ ਲੱਗਿਆ ਹੋਇਆ ਹੈਗਾ।
ਵੀ ਮਤਲਬ ਜੇ ਕੋਈ ਵੀ ਇਹਦੇ ਨਾਲ ਦਾ ਕੱਪੜਾ ਲਿਆ ਕੇ ਆਪਾਂ ਨੂੰ ਦੇ ਜੇ ਤਾਂ 800 ਰੁਪਏ ਮੀਟਰ ਦੇ ਹਿਸਾਬ ਨਾਲ ਆਪਾਂ ਪੈਸੇ ਕੱਟ
ਜੀ ਹਾਂ, ਪੈਸੇ ਕੱਟ ਦਾਂਗੇ। ਹਾਂ, ਵੀ ਮਤਲਬ ਆਪਾਂ ਜੋ ਵੀ ਗੱਲ ਕਰਾਂਗੇ ਇੱਕ ਤਰਕ ਦੇ ਆਧਾਰ ਤੇ, ਇੱਕ ਜੈਨੂਇਨ ਗੱਲ ਕਰਾਂਗੇ, ਕੋਈ ਇਸ ਤਰ੍ਹਾਂ ਨਹੀਂ ਹੈਗਾ ਵੀ ਆਪਾਂ ਪ੍ਰਮੋਸ਼ਨ ਵੀਡੀਓ ਕਰਕੇ ਕੋਈ ਆਪਾਂ ਵੀ ਆਊਟ ਆਫ the topic ਗੱਲ ਕਰਾਂਗੇ।
ਹਾਂ ਹੂੰ ਹੂੰ ਤੇ ਆ ਸਚਿਨ ਬਾਈ, ਆ ਕੀ ਰੇਟ ਮਿਲੂਗਾ? ਆਹਾ
ਇਹ ਸਾਰਾ ਕੰਪਲੀਟ ਸੈੱਟ ਲੈਦਰ ਸੁਐਡ ਦੇ ਵਿੱਚ ਬਣਿਆ, ਹੈਵੀ ਲੈਦਰ ਸੁਐਡ।
ਸ਼ਾਇਦ ਇਹਦੀ ਆਪਾਂ ਰੇਟ ਦੀ ਗੱਲ ਨਹੀਂ ਕੀਤੀ, ਮੈਨੂੰ ਸ਼ੱਕ ਪੈਂਦੀ।
ਜੀ ਹਾਂ, ਇਹਦੀ ਆਪਾਂ ਰੇਟ ਦੀ ਗੱਲ ਨਹੀਂ ਕੀਤੀ।
ਆ ਚੈਸਟਰ ਵਾਲੇ ਦਾ ਰੇਟ ਕਿੰਨਾ ਹੋਊਗਾ?
ਇਹ ਆਫਟਰ ਡਿਸਕਾਊਂਟ ਹੈ, 10% ਡਿਸਕਾਊਂਟ ਹੈ। ਇਹ ਵੈਸੇ 95,000 ਰੁਪਏ ਦਾ ਹੈਗਾ, ਇਹ ਆਫਟਰ ਡਿਸਕਾਊਂਟ ਅਸੀਂ 85,000 ਰੁਪਏ ਦਾ ਸੋਫਾ ਦੇ ਰਹੇ ਹਾਂ ਤੇ ਇਹਦੇ ਨਾਲ ਵੀ ਬਹੁਤ ਸ਼ਾਨਦਾਰ ਜਿਹਾ ਟੋਕਨ ਆਫ ਲਵ ਗਿਫਟ ਦਵਾਂ ਜੀ ਹਾਂ।
ਹੂੰ ਹੂੰ ਮਿਲੂਗਾ। ਤੇ ਆ ਦੱਸ ਸਚਿਨ।
ਇਹ ਹੈਵੀ ਲੈਦਰ ਸੁਐਡ ਦੇ ਵਿੱਚ ਬਣਿਆ ਹੋਇਆ। ਜਿਵੇਂ ਮੋਸ਼ਾ ਫੈਬਰਿਕ ਹੁੰਦਾ ਨਾ, ਉਹ ਥੋੜੀ ਮਿੱਟੀ ਜ਼ਿਆਦਾ ਅਟਰੈਕਟ ਕਰਦਾ, ਇਹ ਮਿੱਟੀ ਨਹੀਂ ਅਟਰੈਕਟ ਕਰਦਾ।
ਹੂੰ ਹੂੰ
Rough and tough use fabric ਹੈ, crack free leather suede use ਕੀਤੀ ਹੋਈ ਅਸੀਂ ਇਹਦੇ ਤੇ। ਇਹ ਵੀ 11 ਸੀਟਰ ਹੈ।
ਹੂੰ
ਇਹ ਸਾਰਾ ਕੰਪਲੀਟ ਸੈਟ ਇਹ ਵੀ 85,000 ਰੁਪਏ ਦੀ ਰੇਂਜ ਦੇ ਵਿੱਚ।
85,000 ਰੁਪਏ ਦਾ। ਦੇਖਿਓ ਸਾਰਾ ਕੰਪਲੀਟ ਹੈ, ਮੇਰੇ ਹਿਸਾਬ ਨਾਲ ਇਹ ਬਹੁਤ ਜ਼ਿਆਦਾ ਵਿਕੂਗਾ।
ਜੀ ਹਾਂ, ਜੀ ਹਾਂ, ਮਤਲਬ ਬਹੁਤ ਜ਼ਿਆਦਾ ਡਿਮਾਂਡ ਹੈ ਇਹ ਚੀਜ਼ ਦੀ। ਜੋ ਸਾਨੂੰ ਪਤਾ ਸੀ ਜਿਹੜੀ ਚੀਜ਼ ਦੀ ਡਿਮਾਂਡ ਹੈ, ਉਹੀ ਅਸੀਂ ਜਿਹੜਾ ਸਿਲੈਕਟਡ ਆਰਟੀਕਲਸ ਹੀ ਇੱਥੇ ਰੱਖੇ ਨੇ।
ਹੂੰ ਸਚਿਨ, ਬੈੱਡ ਵੀ ਉਧਰਲੇ ਪਾਸੇ ਬਹੁਤ ਸੋਹਣੇ ਲੱਗੇ ਹੋਏ ਆ।
ਹਾਂਜੀ
ਇੱਧਰ ਆ ਰਹਿ ਗਿਆ ਸੋਫਾ ਦੱਸਣ ਵਾਲਾ।
ਹਾਂਜੀ ਹਾਂਜੀ ਹਾਂਜੀ।
ਇਹਦਾ ਕੀ ਰੇਟ
ਇਹ 9 ਸੀਟਰ ਸੋਫਾ ਸਿਰਫ 65,000 ਰੁਪਏ ਦਾ ਜੀ ਆਫਟਰ ਡਿਸਕਾਊਂਟ।
ਆ? ਲਓ ਜੀ।
ਡਿਜ਼ਾਈਨ ਹੀ ਬਹੁਤ ਹੀ ਲਹਿਦਾ ਹੈਗਾ। ਮੈਂ ਸ਼ੋਰ ਆ ਕਿਸੇ ਗੰਗਾਨਗਰ ਦੇ ਵੈਸੇ ਕਿਸੇ ਸਟੋਰ ਤੇ ਮਤਲਬ ਇਸ ਤਰ੍ਹਾਂ ਦਾ ਕਿਸੇ ਡਿਜ਼ਾਈਨ ਕਸਟਮਰ ਨੂੰ ਮਿਲ ਨਹੀਂ ਸਕਦਾ, ਉਹ ਵੀ ਇਹ ਪ੍ਰਾਈਸਿਸ ਦੇ ਵਿੱਚ।
ਹੂੰ ਆਪਾਂ ਵੀਡੀਓ ਵਗੈਰਾ ਦੇਖਦੇ ਰਹਿੰਦੇ ਆ, ਮਤਲਬ ਜਿਹੜੀ ਮੇਰੇ ਹਿਸਾਬ ਨਾਲ ਆਹ ਕੁਆਲਿਟੀ ਹੈ, ਇਹ ਇੱਥੋਂ ਦੀ ਮਾਰਕੀਟ ਨੂੰ ਅਪਗ੍ਰੇਡ ਕਰੂਗੀ, ਪੂਰੀ ਮਾਰਕੀਟ ਨੂੰ ਹੀ ਅਪਗ੍ਰੇਡ ਕਰੂਗੀ।
ਜੀ ਹਾਂ, ਜੀ ਹਾਂ, ਕਰੂਗੀ ਕਰੂਗੀ ਨਾਲ।
ਉਹ ਸਾਹਮਣੇ ਬੈੱਡ ਪਿਆ, ਕਿਉਂਕਿ ਸ਼ਾਹੀ ਸ਼ਹਿਰ ਹੈ, ਰਾਜਿਆਂ ਦਾ ਇਲਾਕਾ, ਤੇ ਫਿਰ ਰਾਜਿਆਂ ਵਾਲਾ ਫਿਰ ਕੋਈ ਚੀਜ਼ ਤਾਂ ਰਾਜਿਆਂ ਵਾਲੀ ਆਪਾਂ ਨੂੰ ਦੇਣੀ ਪਊਗੀ।
ਹਾਂਜੀ ਹਾਂ ਜੀ, ਹਾਂਜੀ ਹਾਂਜੀ ਹਾਂਜੀ
ਹਜੇ ਆਹ ਤਾਂ ਯਾਰ ਕਮਾਲ ਹੀ ਬਣੀ ਪਈ ਆ, ਹਜੇ ਇਹਦੇ ਉੱਤੇ ਗੱਦਾ ਗੁੱਦਾ ਲੱਗਣ ਵਾਲਾ ਹੈ ਨਾ।
ਹਾਂਜੀ ਹਾਂ, ਇਹਦੇ ਤੇ ਗੱਦਾ ਹਜੇ ਲੱਗੂਗਾ। ਇਹ ਵੀ ਸਾਰਾ ਸਾਗਵਾਨ ਦੇ ਵਿੱਚ ਬਣਿਆ ਹੋਇਆ ਬੈੱਡ
ਵੀ ਮਤਲਬ ਇੱਕ ਗੱਲ ਹੋਰ ਆ ਵੀ ਜੇ ਕੋਈ ਵੀ ਸੱਜਣ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਫੁਟੇਜ ਭੇਜ ਦਿੰਦਾ ਤੇ ਆਪਾਂ ਤਾਂ ਉਹੀ ਬਣਾ ਕੇ ਦੇ ਦਾਂਗੇ ਅਗਲੇ ਨੂੰ।
ਜੀ। ਹਾਂਜੀ, ਉਹੀ ਬਣਾ ਕੇ ਦੇ ਸਕਦੇ ਹਾਂ ਆਪਾਂ। ਇਹ ਵੀ ਜੇ ਆਪਾਂ ਬੈੱਡ ਦੀ ਗੱਲ ਕਰੀਏ ਨਾ, ਸਾਰਾ ਪੋਲਿਸਟਰ ਪਾਲਿਸ਼ ਦੇ ਵਿੱਚ, ਜਿੱਥੇ ਤੁਸੀਂ ਇਹ ਹੱਥ ਲਾ ਰਹੇ ਹੋ, ਸਾਰਾ ਤੇ ਪੋਲਿਸਟਰ ਪਾਲਿਸ਼ ਹੋਈ ਵੀ ਹੈ।
ਹੂੰ ਜੀ
ਬੰਦਾ ਇਹ ਤੇ ਮੂੰਹ ਦੇਖ ਸਕਦਾ, ਮਤਲਬ ਇਸ ਤਰ੍ਹਾਂ ਦੀ ਪਾਲਿਸ਼ ਹੋਈ ਵੀ ਹੈ। ਇਹਦੇ ਲਾਈਟਿੰਗ ਦਾ ਕੰਮ ਵੀ ਹੋਇਆ ਹੋਇਆ ਹੈਗਾ।
ਹਾਂ।
ਜੇ ਬੈੱਡ ਦੀ ਆਪਾਂ ਕੁਆਲਿਟੀ ਦੀ ਮੈਂ ਤੁਹਾਨੂੰ ਗੱਲ ਕਰਾਂ, ਇਹਨੂੰ ਕੱਲੀ ਕੱਲੀ ਚੀਜ਼ ਨੂੰ ਪੁਆਇੰਟ ਆਊਟ ਕਰੋ। ਇਹਦੇ ਮੈਂ ਸਾਈਡ ਟੇਬਲ ਖੋਲਿਆ, ਸਾਈਡ ਟੇਬਲ ਦੇ ਅੰਦਰ ਵੀ ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਸਾਰਾ ਸਰਮਾਈਕਾ ਲੱਗਿਆ ਹੋਇਆ ਹੈਗਾ।
ਹੂੰ
ਸਾਈਡ ਟੇਬਲ ਤੇ ਜੋ ਟੈਲੀਸਕੋਪੀ ਲੱਗੀ ਹੋਈ ਹੈ, ਉਹ ਵੀ ਸਲੋ ਮੋਸ਼ਨ ਵਾਲੀ ਟੈਲੀਸਕੋਪੀ ਲੱਗੀ ਹੋਈ ਹੈ।
ਹੂੰ
ਇਹਦੇ ਬੈੱਡਸ ਦੀ ਕੋਰ ਤੇ ਬੈੱਡ ਦੇ ਉੱਪਰ ਸਾਰਾ ਸਰਮਾਈਕਾ ਲੱਗਿਆ ਹੋਇਆ ਹੈਗਾ। ਇਹ ਤੁਸੀਂ ਦੇਖ ਸਕਦੇ ਹੋ, ਸਰਮਾਈਕਾ ਲੱਗਿਆ ਹੋਇਆ, ਬੈੱਡ ਦੇ ਅੰਦਰ ਵੀ ਸਰਮਾਈਕਾ ਲੱਗਿਆ ਹੋਇਆ, ਨਾਲ ਇੱਕ ਹਾਈਡ੍ਰੋਲਿਕ ਦਿੱਤਾ ਹੋਇਆ। ਤੇ ਪ੍ਰਾਈਸਿਸ ਵੀ ਇਹਨਾਂ ਸਾਰਿਆਂ ਦੇ ਬਹੁਤ ਹੀ ਜੈਨੂਇਨ ਹੋਣਗੇ।
ਤੇ ਆਹ ਦੇਖਿਓ, ਇਹਦੇ ਨਾ ਅੰਦਰ ਵੀ ਸਰਮਾਇਕਾ ਲੱਗਿਆ ਹੋਇਆ, ਅੰਦਰਲੇ ਪਾਸੇ ਵੀ। ਜੇ ਆਪਾਂ ਇਹਦੀ ਵੀ ਸਪੋਰਟ ਦੀ ਗੱਲ ਕਰ ਲਈਏ, ਉੱਤੇ ਵੀ ਸਰਮਾਇਕਾ ਲੱਗਿਆ।
ਸਪੋਰਟ ਤੇ ਵੀ ਸਰਮਾਇਕਾ ਤੇ ਇੰਨਾ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਹੋਇਆ, ਇਹ ਉਹ ਨਹੀਂ ਪਤਾ ਲੱਗੂ ਜੋ ਕਸਟਮਰ ਇੱਥੇ ਆ ਕੇ ਸਮਾਨ ਨੂੰ ਦੇਖੂਗਾ।
ਹਾਂ, ਵੀ ਇੱਕ ਤਰ੍ਹਾਂ ਨਾਲ ਇਸ ਗੰਗਾਨਗਰ ਦੀ ਫਰਨੀਚਰ ਮਾਰਕੀਟ ਨੂੰ ਅਪਗ੍ਰੇਡ ਕਰਨ ਵਾਲੀਆਂ ਚੀਜ਼ਾਂ ਆ ਗਈਆਂ ਇੱਥੇ।
ਹਾਂਜੀ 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 ਹਾਂਜੀ, ਬਹੁਤ ਲੇਟੈਸਟ ਆਰਟੀਕਲ ਨੇ ਤੇ ਅਸੀਂ ਹੋਰ ਤਾਂ ਹੋਰ ਕਸਟਮਾਈਜ਼ ਕਰ ਸਕਦੇ ਹਾਂ।
ਅਪਗ੍ਰੇਡ ਕਰਨ ਵਾਲੀਆਂ ਚੀਜ਼ਾਂ ਆ ਗਈਆਂ।
ਜੋ ਵੀ ਕਸਟਮਰ ਸਾਨੂੰ ਡਿਜ਼ਾਈਨ ਕੋਈ ਆਹ ਚੀਜ਼ ਸਾਨੂੰ ਚਾਹੀਦੀ ਹੈ, ਸਾਡੇ ਆਰਕੀਟੈਕਟ ਨੇ ਆਹ ਚੀਜ਼ ਦਿੱਤੀ ਹੈ, ਜਾਂ ਆਪਾਂ ਨੂੰ ਇੱਥੇ ਨਾ ਸਾਈਟਸ ਦਾ ਕੰਮ ਬਹੁਤ ਚੱਲਦਾ, ਜੋ ਅਸੀਂ ਦੇਖਿਆ ਫਲੈਟ ਵਗੈਰਾ, ਕਲੋਨੀ ਵਗੈਰਾ, ਤਾਂ ਬਲਕ ਦੇ ਵਿੱਚ ਸਮਾਨ ਦੀ ਕਸਟਮਰ ਦੀ ਰਿਕੁਆਇਰਮੈਂਟ ਹੁੰਦੀ ਹੈ।
ਜੀ ਜੀ,
ਸਾਡੇ ਕੋਲ ਮੈਨੂਫੈਕਚਰਿੰਗ ਆਪਦੀ ਹੈ ਤੇ ਮੈਨੂਫੈਕਚਰਿੰਗ ਯੂਨਿਟ ਵੱਡਾ ਹੈਗਾ, ਜਿੱਡਾ ਮਰਜ਼ੀ ਆਰਡਰ ਹੋਵੇ ਅਸੀਂ ਇੱਕ ਬੈਸਟ ਪ੍ਰਾਈਸ ਤੇ ਔਨ ਟਾਈਮ ਕਸਟਮਰ ਨੂੰ ਡਿਲੀਵਰ ਕਰ ਸਕਦੇ ਹਾਂ।
ਹੇਠਾਂ ਚੱਲੀਏ ਆਪਾਂ।
ਜੀ ਹਾਂਜੀ ਹਾਂਜੀ
ਤੇ ਸਚਨ ਬਾਈ, ਆ ਤਾਂ ਆ ਅਸਲ ਦੇ ਵਿੱਚ ਆ ਰਾਜਸਥਾਨ ਸਭ ਤੋਂ ਜ਼ਿਆਦਾ ਵਿਕਣਾ ਹੈ, ਹਨਾ?
ਹਾਂਜੀ ਹਾਂਜੀ ਹਾਂ, ਇੱਥੋਂ ਦੇ ਕਲਚਰ ਦੇ ਵਿੱਚ ਹੀ ਹੈ ਇਸ ਤਰ੍ਹਾਂ ਦੀਆਂ ਚੀਜ਼ਾਂ।
ਹਾਂ, ਇਹ ਪੂਰਾ ਇਹ ਆ ਟੋਟਲ ਪੂਰਾ ਫੁੱਲ ਰਾਜਸਥਾਨੀ ਸਟਾਈਲ ਹੋ ਗਿਆ, ਹਨਾ?
ਇਹਨੇ ਤਾਂ ਆਪਣਾ ਸਾਰਾ ਪੰਜਾਬ ਹਿਲਾਇਆ ਪਿਆ ਚੀਜ਼ਾਂ ਨੇ ਤਾਂ। ਹਾਂਜੀ ਹਾਂਜੀ ਹਾਂ, ਫੁੱਲ ਰਾਜਸਥਾਨੀ ਸਟਾਈਲ ਹੈ ਇਹ।
ਲੈ ਵੀ ਰਾਜਸਥਾਨ ਵਾਲਿਓ, ਆਹ ਲੈਣ ਵਾਸਤੇ ਹੁਣ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ। ਇਹ ਸਚਨ ਪੂਰਾ ਪੈਕੇਜ ਹੀ ਬਣਾਤਾ ਕਿ ਇਕੱਲੀ ਇਕੱਲੀ ਚੀਜ਼ ਵੇਚ ਰਹੇ ਇੱਥੇ?
ਕੱਲੀ ਕੱਲੀ ਵੀ ਚੀਜ਼ ਸੇਲ ਕਰ ਸਕਦੇ ਆ, ਪਰ ਇਹ ਸਾਰਾ ਪੈਕੇਜ ਦੇ ਵਿੱਚ ਹੀ ਹੈ ਜੋ ਇਹ ਸਾਰਾ ਸਟੱਫ ਹੈ।
ਇਹਨੂੰ ਕਿੰਨੇ ਦਾ ਪੈਕੇਜ ਦੇ ਰਹੇ ਆ ਆਪਾਂ ਇਹ?
ਇਹ ਅਸੀਂ ਬੈੱਡ ਨੇ ਇਹਦੇ ਵਿੱਚ, ਇਹਦੇ ਨਾਲ ਮੈਟਰਸ ਨੇ, ਸਾਈਡ ਟੇਬਲ ਨੇ, ਇਹਦੇ ਨਾਲ ਆਪਾਂ ਡਰੈਸਿੰਗ ਦੇ ਰਹੇ ਹਾਂ, ਇਹਦੇ ਨਾਲ ਇੱਕ ਆਪਾਂ ਅਲਮੀਰਾ ਦੇ ਰਹੇ ਹਾਂ ਤੇ ਇਹਦੇ ਨਾਲ LED panel ਦੇ ਰਹੇ ਹਾਂ।
ਜੀ
ਸਾਰਾ ਕੰਪਲੀਟ ਸੈਟਅਪ ਆਪਾਂ 1,65,000 ਰੁਪਏ ਦਾ ਦੇ ਰਹੇ ਹਾਂ।
1,65,000 ਰੁਪਏ ਦੇ ਵਿੱਚ ਆ ਗੱਦਾ ਦੇ ਰਹੇ ਆ।
ਹਾਂਜੀ ਹਾਂ, ਗੱਦਾ ਦੇ ਰਹੇ ਹਾਂ
ਆ ਗੱਦਾ ਦੇ ਰਹੇ ਆ। ਆਹਾ, ਆ ਗੱਦਾ ਚੈੱਕ ਕਰਿਓ ਰਾਜਸਥਾਨ ਵਾਲਿਓ, ਆ ਗੱਦਾ ਚੈੱਕ ਕਰਿਓ ਗੰਗਾਨਗਰ ਵਾਲਿਓ, ਆ ਦੇਖਿਓ, ਆਹ ਗੱਦਾ, ਆਹ ਬੈੱਡ, ਤੇ ਬੈੱਡ ਦੇ ਨਾਲ ਆਪਾਂ ਆਹ ਦੇ ਦੇਣਾ ਡਰੈਸਿੰਗ।
ਜੀ। ਜੀ ਹਾਂ, ਡਰੈਸਿੰਗ ਟੇਬਲ 1,65,000 ਰੁਪਏ ਦੇ ਵਿੱਚ ਸਾਰਾ ਸੈਟਅਪ ਹੈ।
ਇਹ ਕਿੰਨੇ ਦਾ? 1 ਲੱਖ 1,65,000, 1,65,000 ਦੇ ਵਿੱਚ ਆਪਾਂ ਆਹ ਦੇ ਦੇਣੀ ਹੈ, ਵਿੱਚ ਮਿਲ ਜਾਣੀ ਆ ਪੂਰੀ ਡੀਪ।
ਜੀ ਹਾਂ, ਅਲਮੀਰਾ ਮਿਲ ਜਾਣੀ ਹੈ 1,65,000 ਰੁਪਏ ਦੇ ਵਿੱਚ, ਪੂਰੀ ਡੀਪ ਤੇ ਸਾਰੀ ਟਾਲੀ ਦੇ ਵਿੱਚ ਬਣੀ ਹੋਈ।
ਹਾਂ, ਤੇ ਆਹ ਮਿਲ ਜਾਣਾ ਨਾਲ ਆਹ
ਹਾਂਜੀ ਹਾਂ, ਸ਼ੂ ਰੈਕ ਵੀ ਨਾਲ ਹੀ ਦੇ ਦਾਂਗੇ।
ਨਾਲ ਹੀ ਦੇ ਦੇਗੇ।
ਜੀ ਹਾਂ, ਇਹ ਨਾਲ ਦੇ ਦਾਂਗੇ। ਮਤਲਬ 1,65,000 ਰੁਪਏ ਦੇ ਵਿੱਚ ਹੋ ਕੀ ਕੀ ਗਿਆ? ਇੱਕ ਤਾਂ ਬੈੱਡ ਹੋ ਗਏ, ਸਾਈਡ ਟੇਬਲ ਹੋ ਗਏ, ਮੈਟਰਸ ਹੋ ਗਏ, ਡਰੈਸਰ ਹੋ ਗਿਆ, ਅਲਮੀਰਾ ਹੋ ਗਈ ਤੇ ਨਾਲ ਹੀ ਉਹ ਸਾਰਾ ਟਾਲੀ ਦੇ ਵਿੱਚ ਬਣਿਆ ਹੋਇਆ ਸ਼ੂ ਰੈਕ ਹੋ ਗਿਆ।
ਹਾਂਜੀ, ਤੇ ਲੈ ਵੀ ਰਾਜਸਥਾਨ ਵਾਲਿਓ, ਹਜੇ ਤੁਸੀਂ ਰੁਕੇ ਰਹੋ, ਕੋਈ ਰਾਜਸਥਾਨ ਵਾਲਿਆਂ ਦੇ ਘਰ ਬਹੁਤ ਖੁੱਲੇ ਹੁੰਦੇ ਆ, ਕੋਈ ਖੁੱਲੀ ਜਿਹੀ ਆਈਟਮ ਹੋਰ ਦਿਖਾਈ ਆਪਾਂ ਰਾਜਸਥਾਨ ਵਾਲਿਆਂ ਨੂੰ।
ਹਾਂਜੀ ਹਾਂਜੀ ਜੀ ਹਾਂ, ਆਜੋ ਦਿਖਾ ਦਿੰਦਾ।
ਆ ਜਾਓ ਆ ਜਾਓ ਆ ਜਾਓ ਗੰਗਾਨਗਰ ਵਾਲਿਓ, ਮੈਨੂੰ ਫਾਲੋ ਕਰੋ, ਮੈਨੂੰ ਫਾਲੋ ਕਰੋ। ਲੈ ਆਹ
ਹਾਂਜੀ ਹਾਂ, ਇਹ ਜੀ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਕਿਉਂਕਿ ਘਰ ਆ ਵੱਡੇ ਇਹਨਾਂ ਦੇ, ਹੈਂ, ਜਗ੍ਹਾ ਖੁੱਲੀ, ਤੇ ਆਹ ਪੂਰਾ ਸਮੁੰਦਰੀ ਟਾਪੂ ਵਰਗਾ ਸੋਫਾ।
ਹਾਂਜੀ ਹਾਂਜੀ ਹਾਂ, ਠੀਕ ਹੈ
ਅਜੇ ਤੇਰੇ ਕੈਮਰੇ 'ਚ ਸਾਰਾ ਨਹੀਂ ਆਇਆ ਵੀ ਵਿੱਚ ਆ। ਇਧਰਲੇ ਪਾਸੇ ਆਹ ਪਲਾਟ 2 ਮਰਲਿਆਂ ਦਾ ਇੱਧਰ ਵੀ ਰਹਿੰਦਾ, ਇੱਕ ਕਨਾਲ ਦਾ ਆਹ ਪਲਾਟ ਆ।
ਜੀ।
ਇਹ ਸਾਰਾ ਪਲਾਟ ਕਿੰਨੇ 'ਚ ਕੱਟ ਦਿਆਂਗੇ ਆਪਾਂ?
ਇਹ ਸਾਰਾ ਕੰਪਲੀਟ ਸੈਟਅਪ ਆਪਾਂ 1,35,000 ਰੁਪਏ ਦੇ ਵਿੱਚ ਦੇਵਾਂਗੇ ਜੀ।
1,35,000 ਦੇ ਵਿੱਚ। ਤੇ ਆਹ ਨਾਲ ਆਪਾਂ ਆਹ ਢੋਲਕੀ ਜਿਹੀ ਵੀ ਵਿੱਚ ਹੀ ਦੇਵਾਂਗੇ,
ਹਾਂਜੀ, ਇਹ ਸਾਰੇ ਟੇਬਲਸ ਵਗੈਰਾ ਜੋ ਜੋ ਤੁਸੀਂ ਸੈਟਅਪ ਦੇਖ ਰਹੇ ਹੋ, ਸਾਰਾ ਇਹਦੇ ਵਿੱਚ ਨਾਲ ਹੀ ਹੈ।
ਤੇ ਨਾਲ ਆਪਾਂ ਇੱਕ ਆਹ ਗਿਫਟ ਨਾ ਭੜਕਾ ਦਈਏ।
ਇਹ ਨਾ ਆਪਾਂ ਗਿਫਟ ਹੀ ਦੋ ਦੇ ਦਾਂਗੇ ਕਸਟਮਰ ਨੂੰ।
ਅੱਛਾ, ਇਹਦੇ ਨਾਲ ਗਿਫਟ ਵੀ ਦੋ ਦੇ ਤੇ।
ਹਾਂਜੀ ਹਾਂਜੀ ਹਾਂ,
ਚਲੋ ਬਈ ਚੱਕੋ ਵੀ, ਆਹ ਤਾਂ ਬਣ ਗਈ ਗੱਲ। ਆਹ ਵੀ ਬਹੁਤ ਵਿਕੂਗਾ ਕਿਉਂਕਿ ਇੱਧਰ ਘਰ ਵੱਡੇ ਬਾਹਲੇ ਆ।
ਤੇ ਕਸਟਮਾਈਜ਼ ਵੀ ਕਰ ਸਕਦੇ ਆਪਾਂ ਇਹਨੂੰ, ਜਿਹੜਾ ਮਰਜ਼ੀ ਬੰਦਾ ਰੰਗ ਬਣਵਾ ਸਕਦਾ ਹੈਗਾ। ਪਿਓਰ ਲੈਦਰ ਲਵਾਉਣੀ ਹੈ, ਲੈਦਰ ਲਵਾ ਸਕਦਾ, ਮੋਸ਼ਾ ਵੈਲਵਟ ਲਵਾਉਣੀ ਹੈ, ਜੋ ਵੀ ਫੈਬਰਿਕ ਹੋਊ ਕਸਟਮਰ ਉਹ ਚੀਜ਼ ਕਰਵਾ ਸਕਦੇ ਆਪਾਂ।
ਤੇ ਆਹ ਬਸ ਇਹਦਾ ਡਿਜ਼ਾਈਨ ਹੀ ਆ, ਸੋਹਣਾ ਲੱਗਣ ਤਾਂ ਹੀ ਬਣਿਆ।
ਇਹ ਡਿਜ਼ਾਈਨ ਹੈ, ਜਿਵੇਂ ਮਿੰਨੀ ਟੇਬਲ ਨਹੀਂ ਹੁੰਦਾ ਕਿ ਆਪਾਂ ਚਾਹ ਕੌਫੀ ਪੀਂਦਾ ਬੰਦਾ ਰੱਖ ਸਕਦਾ ਹੈਗਾ, ਇੱਕ ਡਿਜ਼ਾਈਨ ਹੈ ਇਹ ਪ੍ਰੋਪਰ।
ਅੱਛਾ, ਐਵੇਂ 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 ਨਾਲ ਇਧਰਲੇ ਪਾਸੇ ਬੰਦਾ ਐ ਦੂਰ ਨਾਲੋਂ ਇੱਥੇ ਨੇੜੇ ਐ ਆਪਦਾ ਗਲਾਸ ਗਲੂਸ ਇੱਥੇ ਰੱਖ ਸਕਦਾ।
ਹਾਂ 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 ਜੀ ਜੀ ਜੀ, ਹਾਂਜੀ ਹਾਂਜੀ ਹਾਂ।
ਇਹ ਐ ਬਣਿਆ ਵਾ ਗੱਲ। ਤੇ ਆਹ ਇਧਰਲੇ ਪਾਸਿਓਂ ਇਹਨੂੰ ਆਪਾਂ ਐ ਥੋੜੀ ਜਿਹੀ ਚੜ੍ਹਾਈ ਦੇਤੀ ਪੈਣ ਨੂੰ।
ਇੱਕ ਤਰ੍ਹਾਂ ਦਾ ਡਿਜ਼ਾਈਨ ਹੈ ਤੇ ਪੈ ਵੀ ਸਕਦਾ ਬੰਦਾ। ਇੱਕ ਜਿਵੇਂ ਨਾਰਮਲ ਸੋਫਿਆਂ ਤੇ ਆਮ ਨਹੀਂ ਹੁੰਦੀ, ਇੱਕ ਪ੍ਰੋਪਰ ਮਤਲਬ ਅਲੱਗ ਪਾਰਟੀਸ਼ਨ ਦੀ ਕੀਤੀ ਹੁੰਦੀ ਹੈ, ਬੰਦੇ ਨੂੰ ਪਤਾ ਲੱਗਦਾ ਵੀ ਇੱਥੇ ਬਾਜੂ, ਇੱਥੇ ਸੋਫੇ ਦਾ ਐਂਡ ਹੈ, ਵੀ ਤਾਂ ਕਰਕੇ ਡਿਜ਼ਾਈਨ ਬਣਿਆ ਹੋਇਆ ਬੇਸਿਕਲੀ ਇਹ।
ਹਾਂ ਬਈ ਜਿਹੜਾ ਸਿਰੇ ਵਾਲਾ ਬੰਦਾ ਉਹ ਥੋੜਾ ਜਿਹਾ ਬਹਿ ਕੇ ਵੀ ਉਹਨੂੰ ਪਤਾ ਲੱਗ ਜੇ ਵੀ ਇੱਧਰ ਨੂੰ ਐ ਨੂੰ ਬਹਿਣਾ ਬਈ ਭਾਈ ਆਹ ਸਿਰੇ ਆ ਗਈ ਗੱਲਬਾਤ।
ਆਏ ਨੂੰ ਬਹਿਣਾ। ਹਾਂਜੀ ਹਾਂ,
ਤੇ ਜੇ ਪੈਣਾ ਹੈ ਤਾਂ ਉਹਨੂੰ ਪੈਣ ਨੂੰ ਵੀ ਚੰਗਾ ਲੱਗੂਗਾ, ਹਨਾ।
ਪੈ ਨੂੰ ਵੀ ਹਾਂ, ਇੱਕ ਤਰ੍ਹਾਂ ਕੁਸ਼ਨ ਦਾ ਸਰਾਣੇ ਦਾ ਕੰਮ ਕਰੂ
ਐ ਆ ਗੱਲ, ਹਰੇਕ ਗੱਲ ਦੇ ਵਿੱਚ ਲੌਜਿਕ ਆ।
ਜੀ।
ਆਹ ਸੱਜਣ, ਆਹ ਕਿੰਨੇ ਦਾ ਦੇ ਦੇਗੇ ਬਾਈ ਆਹ?
ਇਹ ਤਾਂ ਆਪਣੀਆਂ ਸਦਾ ਹੀ ਇਹ ਚੀਜ਼ ਦੀ ਆਫਰ ਚੱਲਦੀ ਚੱਲਦੀ ਹੈ।
ਜੀ
ਇਹ ਆਪਾਂ ਔਰਬਿਟ ਡਿਜ਼ਾਈਨ ਹੈ, 9 ਸੀਟਰ ਸੋਫਾ ਗਾ, 322 ਪਲੱਸ 2 ਚੇਅਰਾਂ ਕਿੰਗ ਚੇਅਰਸ ਹੋਣਗੀਆਂ।
ਜੀ। ਹੂੰ ਹੂੰ
ਇਹ ਨਾ ਆਪਾਂ ਇਹਨੂੰ ਇਸ ਤਰ੍ਹਾਂ ਦੀ ਪਾਲਿਸ਼, ਇਹ ਸਾਰਾ ਜੋ ਬਣਿਆਗਾ ਇਹ ਲੇਜ਼ਰ ਬੋਰਡ ਦੇ ਵਿੱਚ ਸੋਫਾ ਬਣਿਆ ਹੋਇਆ ਹੈਗਾ।
ਹੂੰ
ਇਹ ਆਪਾਂ complete setup with marble with table ਆਪਾਂ 1,25,000 ਰੁਪਏ ਦਾ ਦੇ ਰਹੇ ਹਾਂ ਆਫਟਰ ਡਿਸਕਾਊਂਟ ਇਹ।
1,25,000 ਰੁਪਈਏ ਦਾ ਨਾਲ ਇੱਕ ਪਿਆਰਾ ਜਿਹਾ ਗਿਫਟ
ਜੀ ਹਾਂ, ਮਹਾਰਾਜਾ ਸੋਫਾ ਗਾ। ਮਤਲਬ ਜੇ ਆਪਾਂ ਪਰ ਸੀਟ ਦੀ ਪ੍ਰਾਈਸ ਦੀ ਗੱਲ ਕਰਾਂਗੇ ਤਾਂ ਇਸ ਤਰ੍ਹਾਂ ਦੀਆਂ ਗੰਗਾਨਗਰ ਸ਼ਹਿਰ ਦੇ ਵਿੱਚ ਜਾਂ ਮਤਲਬ ਹੋਰ ਵੀ ਇੱਥੇ ਨੇੜੇ ਤੇੜੇ ਪ੍ਰਾਈਸ ਦੇ ਵਿੱਚ ਇਸ ਤਰ੍ਹਾਂ ਦੀਆਂ ਡੀਲਾਂ ਨਹੀਂ ਮਿਲ ਸਕਦੀਆਂ ਜੋ ਆਪਾਂ ਇੱਥੇ ਡੀਲਾਂ ਲੈ ਕੇ ਆ ਗਏ। ਇਹ 'ਚ ਡਿਜ਼ਾਈਨ ਇੱਕ ਨਹੀਂ, ਇਹੋ ਜਿਹੇ ਪ੍ਰਾਈਸ ਦੇ ਵਿੱਚ ਡਿਜ਼ਾਈਨ ਕਾਫੀ ਮਿਲ ਜਾਣਗੇ, ਤਕਰੀਬਨ 10 ਡਿਜ਼ਾਈਨ ਮਿਲ ਜਾਣਗੇ। ਤੇ ਜੇ ਆਪਾਂ ਕਸਟਮਾਈਜ਼ ਕਰਵਾਉਣਾ, ਆਪਾਂ ਨੂੰ ਮਹੀਨੇ ਮਹੀਨੇ, 2-2 ਮਹੀਨੇ, 4-4 ਮਹੀਨੇ ਵੇਟ ਕਰਨ ਦੀ ਲੋੜ ਨਹੀਂ। ਜੇ ਤੁਸੀਂ ਇਸ ਤਰ੍ਹਾਂ ਸੋਫਾ ਆਰਡਰ ਕਰਦੇ ਹੋ, ਸਿਰਫ 10 ਦਿਨਾਂ ਦੇ ਵਿੱਚ ਰੈਡੀ ਕਰਕੇ ਤੁਹਾਡੇ ਮਨ ਚਾਹੀ ਚੀਜ਼ ਡਿਲੀਵਰ ਕਰ ਦਾਂਗੇ।
ਜੀ। ਤੇ ਆ ਵੀ ਸੇਮ ਰੇਟ ਹੀ ਆ।
ਜੀ ਜੀ ਹਾਂ, ਇਹ ਮਤਲਬ ਥੋੜਾ ਬਹੁਤਾ ਫਰਕ ਹੈ ਇਹਨਾਂ ਪ੍ਰਾਈਸਿਸ ਦੇ ਵਿੱਚ।
ਇਹਦੇ ਉੱਤੇ ਤਾਂ 1,14,000 ਲਿਖਿਆ।
ਹਾਂ, ਇਹ 1,15,000 ਰੁਪਏ ਦੀ, 1,14,999, 1,15,000 ਰੁਪਏ ਦੀ ਰੇਂਜ ਦੇ ਵਿੱਚ ਉਹਦੇ ਨਾਲ ਕਿੰਗ ਚੇਅਰਸ ਆ ਗਈਆਂ ਸੀ, ਇਹਦੇ ਨਾਲ ਡਿਵਾਈਡਰ ਆ ਗਿਆ।
ਇੱਕ, ਹਾਂ 1 ਲੱਖ।
ਖੈਰ ਇਹਦੇ ਨਾਲ ਸੀਟਰ ਕਪੈਸਿਟੀ ਵੱਧ ਗਈ, ਉਹ ਜਿਵੇਂ ਉਹਦੀ ਲੇਬਰ ਵਗੈਰਾ ਜ਼ਿਆਦਾ ਪੈਂਦੀ ਆ, ਮਟੀਰੀਅਲ ਜ਼ਿਆਦਾ ਲੱਗਦਾ ਗਾ, ਤਾਂ ਕਰਕੇ ਉਹਦਾ ਪ੍ਰਾਈਸ ਜ਼ਿਆਦਾ ਆ।
ਹਾਂ,
ਇਹਦੇ ਨਾਲ ਇਹ 10 ਸੀਟਰ ਸੋਫਾ ਬਣਿਆ ਹੋਇਆ, 3 ਸੀਟਰ, 3 ਸੀਟਰ ਦਾ ਹੀ ਇਹਦੇ ਵਿੱਚ ਡਿਵਾਈਡਰ ਆ ਗਿਆ ਤੇ 2 ਸੀਟਰ, 2 ਸੀਟਰ ਟੇਬਲ ਦੇ ਨਾਲ ਉੱਤੇ ਮਾਰਬਲ, 1,15,000 ਰੁਪਏ ਦੇ ਵਿੱਚ ਸੋਫਾ ਗਾ।
ਇਹ ਰੁਪਈਆ 10,000 ਘਟ ਗਿਆ, ਬੰਦਾ ਇੱਕ ਵੱਧ ਬੈਠੂਗਾ।
ਹਾਂ, 10,000 ਰੁਪਈਆ ਘਟ ਗਿਆ, ਬੰਦਾ ਇੱਕ ਵੱਧ ਬੈਠੂਗਾ ਤੇ ਡਿਜ਼ਾਈਨ ਵੀ ਜਿਹੜਾ ਗਾ ਉਹ ਵੀ ਬਹੁਤ ਖੂਬ ਡਿਜ਼ਾਈਨ ਹੈ ਇਹਦਾ।
ਤੇ ਇਧਰਲਾ ਫਿਰ ਆਹ ਲਾਸਟ ਆਇਆ, ਇੱਥੇ ਵੀ ਗੱਲ ਮੁਕਾਈ ਛੱਡੀਏ
ਹਾਂ, ਇਹਦੇ ਤੇ ਕਾਰਵਿੰਗ ਬਹੁਤ ਹੈਵੀ ਹੋਈ ਵੀ ਹੈ। ਇਹਦੇ ਤੇ ਵੀ ਨਾਲ ਆਪਾਂ ਮਾਰਬਲ ਟੌਪ ਦਵਾਂਗੇ, ਓਨੈਕਸ ਮਾਰਬਲ ਦੀ ਟੌਪ ਹੋਊਗੀ ਤੇ ਇਹਦਾ ਵੀ ਪ੍ਰਾਈਸ ਅਸੀਂ ਬਹੁਤ ਹੀ ਜੈਨੂਅਨ ਰੱਖਿਆ, ਸਿਰਫ 1,05,000 ਰੁਪਏ ਦਾ ਸੋਫਾ।
ਜੀ। ਜੀ।
ਤੇ ਤੁਸੀਂ ਇਹਦੇ ਤੇ ਕੰਮ ਹੋਇਆ ਹੋਇਆ ਦੇਖੋ, ਇਹਦੇ ਸਾਈਡ ਤੇ ਵੀ ਬਹੁਤ ਸੋਹਣੀ ਕਾਰਵਿੰਗ ਹੋਈ ਵੀ ਹੈ, ਟੇਬਲ ਵੀ ਬਹੁਤ ਹੈਵੀ ਹੈ, ਟੇਬਲ ਤੇ ਵੀ ਬਹੁਤ ਸੋਹਣੀ ਕਾਰਵਿੰਗ ਹੋਈ ਵੀ ਹੈ ਤੇ ਫੈਬਰਿਕ ਕਲਰ ਚੋਇਸ ਸਾਰਾ ਕੁਝ ਬਹੁਤ ਹੀ ਪਰਫੈਕਟ ਅਸੀਂ ਚੂਜ਼ ਕੀਤਾ ਹੋਇਆ। ਜੇ ਕਸਟਮਰ ਕੋਈ ਕਹਿੰਦਾ ਕਸਟਮਾਈਜ਼ ਕਰਵਾਉਣ ਨੂੰ ਤਾਂ ਪੋਸੀਬਲ ਆ, ਹੋ ਜਾਊਗਾ।
ਆਹ ਦੇਖੋ ਇਸ ਤਰ੍ਹਾਂ ਦੀਆਂ ਕੁਰਸੀਆਂ।
ਇਸ ਤਰ੍ਹਾਂ ਦੀਆਂ ਕੁਰਸੀਆਂ ਮਤਲਬ ਇਨ ਫਿਊਚਰ ਹੋਰ ਵੀ ਬਹੁਤ ਚੀਜ਼ਾਂ ਸਟਾਕ ਦੇ ਵਿੱਚ ਆ ਜਾਣਗੀਆਂ। ਬਾਕੀ ਇੱਕ ਹੋਰ ਗੱਲ ਹੈ ਵੀ ਕਸਟਮਰ ਇੱਥੇ ਸਾਨੂੰ ਸੁਜੈਸਟ ਕਰ ਸਕਦਾ ਵੀ ਉਹਨਾਂ ਨੂੰ ਕਿਸ ਤਰ੍ਹਾਂ ਦੀ ਚੀਜ਼ ਇੱਥੇ ਚਾਹੀਦੀ ਹੈ। ਵੀ ਆਪਾਂ ਇੱਕ ਡਿਜ਼ਾਈਨਸ ਨੂੰ ਲੈ ਕੇ ਤਾਂ ਲਿਮਟਿਡ ਹੈ ਨਹੀਂ ਵੀ ਆਪਾਂ ਆਹ ਤੇ ਹੀ ਪ੍ਰੋਵਾਈਡ ਕਰਵਾ ਸਕਦੇ ਹਾਂ।
ਹੂੰ ਹੂੰ
ਸਪੇਸ ਸਾਡੇ ਕੋਲ ਲਿਮਟਿਡ ਹੈ, ਪਰ ਸਾਡੇ ਕੋਲ ਡਿਜ਼ਾਈਨ ਲਿਮਟਿਡ ਨਹੀਂ ਹੈਗੇ। ਵੀ ਜੋ ਵੀ ਕਸਟਮਰ ਸਾਨੂੰ ਕਹਿਣਗੇ ਸਾਨੂੰ ਆਹ ਚੀਜ਼ ਦੀ ਰਿਕੁਆਇਰਮੈਂਟ, ਕੁਝ ਇਸ ਤਰ੍ਹਾਂ ਦੇ ਪ੍ਰਾਈਸਿਸ ਦੇ ਵਿੱਚ ਇਸ ਤਰ੍ਹਾਂ ਦਾ ਵਧੀਆ ਫਰਨੀਚਰ ਚਾਹੀਦਾ, ਤਾਂ ਅਸੀਂ ਉਹ ਵੀ ਚੀਜ਼ ਇੱਥੇ ਅਵੇਲੇਬਲ ਕਰਵਾ ਦਾਂਗੇ।
ਹੂੰ ਹੂੰ ਯਾਰ ਤੁਸੀਂ ਦੁਨੀਆ ਤੇ ਕਿਤੇ ਵੀ ਕੁਛ ਤੁਸੀਂ ਸੋਚਿਆ ਪੁਰਾਣਾ, ਤੁਹਾਡੇ ਘਰੇ ਪੁਰਾਣਾ ਕੋਈ ਫੋਟੋ ਪਈ ਆ ਨਾ, ਪਹਿਲਾਂ ਵਾਲੀ ਪਈ ਆ, ਬਾਪੂ ਦਾਦਿਆਂ ਵੇਲੇ ਵਾਲੀ ਪਈ ਆ, ਤੇ ਉਹ ਫਰਨੀਚਰ ਤੁਹਾਨੂੰ ਬਹੁਤ ਪਸੰਦ ਸੀ ਪਰ ਤੁਹਾਡੇ ਘਰੋਂ ਚਲਿਆ ਗਿਆ, ਉਸ ਤਰ੍ਹਾਂ ਦਾ ਵੀ ਬਣਵਾ ਸਕਦੇ।
ਜੀ ਹਾਂ, ਉਸ ਤਰ੍ਹਾਂ ਦਾ ਵੀ ਬਣਵਾ ਸਕਦੇ ਹਾਂ। ਮਤਲਬ ਅੱਜ ਤੋਂ 10 ਸਾਲ ਪਹਿਲਾਂ ਚੱਲਣ ਵਾਲਾ ਜਾਂ ਬਾਅਦ ਚ ਆਉਣ ਵਾਲਾ, ਹਰ ਹਰ ਤਰ੍ਹਾਂ ਦੀ ਅਸੀਂ ਆਈਟਮ ਅਸੀਂ ਬਣਾ ਸਕਦੇ ਹਾਂ। ਤੁਸੀਂ ਜੋ ਮਰਜ਼ੀ ਦੱਸ ਸਕਦੇ ਹੋ।
ਤੁਸੀਂ ਯਾਰ ਕਿਸੇ ਰਾਜੇ ਦੇ ਮਿਊਜ਼ੀਅਮ 'ਚ ਗਏ ਆ, ਤੁਸੀਂ ਆਮ ਹੀ ਰਾਜਿਆਂ ਦੇ ਮਹਿਲਾਂ ਮੂਲਾਂ 'ਚ ਜਾਂਦੇ ਰਹਿੰਦੇ, ਇੱਧਰ ਰਾਜਿਆਂ ਦੇ ਮਹਿਲ ਮੂਲ ਬਹੁਤ ਆ, ਉੱਥੋਂ ਜੇ ਫੋਟੋ ਫਾਟੋ ਖਿੱਚ ਲੈਂਦੇ ਨਾ ਕਿਸੇ ਰਾਜੇ ਦੇ ਮਹਿਲ ਦੇ ਵਿੱਚੋਂ ਵੀ, ਪੁਰਾਣੇ ਰਾਜੇ ਦੇ, ਉਹ ਵੀ ਇਹ ਬਣਾ ਦੇਣਾ ਹਨਾ।
ਅੱਛਾ ਜੀ, ਹਾਂਜੀ ਹਾਂਜੀ ਹਾਂ ਜੀ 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 ਹਾਂ ਜੀ,
ਤੇ ਵੈਸੇ ਪਹਿਲਾਂ ਵੀ ਜਿੰਨੀਆਂ ਆਹ ਚੀਜ਼ਾਂ ਬਣੀਆਂ ਹੋਈਆਂ, ਇਹ ਤਕਰੀਬਨ ਇਹ ਵੀ ਬਹੁਤ ਆਪਾਂ ਕਹਿ ਸਕਦੇ ਕਿ ਛਣਕ ਕੇ ਪੂਰਾ ਨਿਚੋੜ ਕੱਢ ਕੇ ਡਿਜ਼ਾਈਨ ਬਣੇ ਹੋਏ ਆ। ਜੇ ਕਿਸੇ ਵੀ ਸੱਜਣ ਨੇ ਆਉਣਾ ਹੋਇਆ ਤਾਂ ਨੰਬਰ ਤੁਹਾਡੀ ਸਕਰੀਨ ਤੇ ਚੱਲਦਾ। ਹਮੇਸ਼ਾ ਇੱਥੇ ਸਾਡਾ ਸਟਾਫ ਆ ਜਿਹੜਾ ਸਾਡੇ ਸੱਜਣ ਦਾ, ਉਹ ਇੱਥੇ ਬੈਠਾ ਮਿਲੂਗਾ ਤੁਹਾਨੂੰ। ਵਧੀਆ ਵਧੀਆ ਹਰ ਸਮੇਂ ਪਿਆਰੀਆਂ ਡੀਲਾਂ। ਵੀਡੀਓ ਮੇਰੀ ਪੁਰਾਣੀ ਹੋ ਸਕਦੀ ਆ, ਪਰ ਇੱਥੇ ਡੀਲਾਂ ਕਦੇ ਪੁਰਾਣੀਆਂ ਨਹੀਂ ਹੋਣਗੀਆਂ, ਹਰ ਸਮੇਂ ਨਵੀਆਂ ਨਵੀਆਂ ਡੀਲਾਂ ਮਿਲਦੀਆਂ ਹੀ ਰਹਿਣ।
ਮਿਲਦੀ ਰਹਿਣਗੇ ਜੀ।
ਵੀਡੀਓ ਨੂੰ ਸ਼ੇਅਰ ਕਰ ਲਓ ਸਾਰੇ ਗੰਗਾਨਗਰ ਵਾਲੇ। ਜੇ ਕੋਈ ਬੰਦਾ ਪੰਜਾਬ 'ਚ ਕਿਤੇ ਹੋਰ ਦੇਖਦਾ, ਜੇ ਤੁਸੀਂ ਗੰਗਾਨਗਰ ਦੇ ਨੇੜੇ ਤੇੜੇ ਦੇਖਦੇ ਆ ਤੁਸੀਂ ਇੱਥੇ ਆ ਜਾਓ, ਪਰ ਜੇ ਤੁਸੀਂ ਦੂਰ ਦੇ ਆ, ਪੰਜਾਬ ਦੇ ਆ, ਹਰਿਆਣੇ ਦੇ ਆ, ਤਾਂ ਫਿਰ ਤੁਸੀਂ ਨਿਰਾਸ਼ ਨਹੀਂ ਹੋਣਾ। ਤਾਂ ਫਿਰ ਤੁਸੀਂ ਬਰਨਾਲੇ ਪਹੁੰਚ ਸਕਦੇ ਆ, ਤੁਸੀਂ ਮੋਹਾਲੀ ਪਹੁੰਚ ਸਕਦੇ ਆ, ਤੁਸੀਂ ਹੰਡਿਆਏ ਪਹੁੰਚ ਸਕਦੇ ਆ।
ਮੋਹਾਲੀ ਜੀ ਹਾਂ, ਇੱਕ ਆਪਣੀ ਹੋਰ ਬ੍ਰਾਂਚ ਓਪਨ ਹੋ ਗਈ ਬੇਗੋਵਾਲ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ, ਆਪਾਂ ਉੱਥੇ ਵੀ ਆ ਸਕਦੇ ਹਾਂ
ਹਾਂ, ਤੇ ਉੱਥੇ ਵੀ ਤੁਸੀਂ ਉਧਰਲੇ ਪਾਸੇ ਵਾਲੇ ਉੱਥੇ ਹੀ ਆ ਸਕਦੇ ਆ।
ਜੀ। ਹਾਂਜੀ ਹਾਂਜੀ।
ਨੰਬਰ ਨੋਟ ਕਰੋ।